ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਹਾਂ ਦਵਸੀਰਤ ਕੌਰ ਤੇ ਤੁਸੀਂ ਦੇਖ ਰਹੇ ਹੋ ਜੀ news ਬਿਹਾਈਂਡ news ਪ੍ਰੋਗਰਾਮ। ਕਈ ਸਾਰੇ ਮੁੱਦੇ ਸਾਹਮਣੇ ਆਏ ਨੇ ਜਿਨ੍ਹਾਂ ਤੇ ਆਪਾਂ ਗੱਲ ਕਰਾਂਗੇ। 328 ਲਾਪਤਾ ਸਰੂਪਾਂ ਦੇ ਮਾਮਲੇ ਨੂੰ ਲੈ ਕੇ, ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਤੇ ਨਾਲ ਦੀ ਨਾਲ ਮਨਰੇਗਾ ਰੱਦ ਹੋਣ ਨੂੰ ਲੈ ਕੇ ਹੁਣ ਫਿਲਹਾਲ ਕੀ ਟਕਰਾਵ ਦੀ ਸਥਿਤੀ ਕਿੱਥੇ ਤੱਕ ਪਹੁੰਚ ਚੁੱਕੀ ਹੈ, ਉਸ ਬਾਰੇ ਚਰਚਾ ਕਰਾਂਗੇ। ਤੇ ਇਸ ਲਈ ਸਾਡੇ ਨਾਲ ਜੁੜ ਚੁੱਕੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ। ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਅੱਜ ਦੇ ਪ੍ਰੋਗਰਾਮ ਤੇ।
ਬੀਬਾ, ਧੰਨਵਾਦ ਤੁਹਾਡਾ। ਦਰਸ਼ਕਾਂ ਨੂੰ ਨਿੱਘੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਅਹਿਮ ਮੁੱਦੇ ਆ, ਲਓ ਸਵਾਲ।
ਜੀ ਸਰ, ਸਭ ਤੋਂ ਪਹਿਲਾਂ ਸਵਾਲ ਲਵਾਂਗੀ ਅਕਾਲ ਤਖਤ ਨੂੰ ਲੈ ਕੇ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸੀਐਮ ਮਾਨ ਨੂੰ ਇੱਕ ਤਲਬ ਜਾਰੀ ਕੀਤੀ ਗਈ ਹੈ, ਕਿਹਾ ਗਿਆ ਹੈ ਵੀ 15 ਤਰੀਕ ਨੂੰ ਉਹ ਪੇਸ਼ ਹੋਣ। ਇਸ ਮਾਮਲੇ ਨੂੰ ਕਿਵੇਂ ਦੇਖਦੇ ਹੋ?
ਬਹੁਤ ਅਹਿਮ ਤੇ ਸੰਵੇਦਨਸ਼ੀਲ ਮੁੱਦਾ ਹੈ ਬੀਬਾ, ਜਿਹਦਾ ਤੁਸੀਂ ਜ਼ਿਕਰ ਕੀਤਾ ਹੈ। ਜੇ ਮੈਂ ਬੀਇੰਗ ਏ ਜਰਨਲਿਸਟ ਗੱਲ ਕਰਾਂ ਤਾਂ ਇੱਕ ਸਮਾਂ ਸੀ ਜਦੋਂ ਪੰਜਾਬ ਦੇ ਮੁੱਖ ਮੰਤਰੀ ਹੋਏ ਸੁਰਜੀਤ ਸਿੰਘ ਬਰਨਾਲਾ ਉਹਨਾਂ ਨੂੰ ਅਕਾਲ ਤਖਤ ਦੇ ਜਥੇਦਾਰ ਵੱਲੋਂ ਤਲਬ ਕੀਤਾ ਗਿਆ। ਉਸ ਤੋਂ ਬਾਅਦ ਦੇ ਵਿੱਚ ਜਦੋਂ ਅਕਾਲ ਤਖਤ ਸਾਹਿਬ ਦੇ ਉੱਤੇ, ਹਰਿਮੰਦਰ ਸਾਹਿਬ ਦੇ ਉੱਤੇ ਫੌਜਾਂ ਨੇ ਚੜ੍ਹਾਈ ਕੀਤੀ, ਉਦੋਂ ਬਹੁਤ ਹੀ ਵੱਡਾ ਘੱਲੂਘਾਰਾ ਵਾਪਰਿਆ ਜਿਹੜਾ ਦੁਨੀਆ ਭਰ 'ਚ ਕਦੇ ਵੀ ਨਹੀਂ ਭੁਲਾਇਆ ਜਾਏਗਾ। ਹੁਣ ਜਿਹੜੀ ਸਥਿਤੀ ਆ, ਉਹਨਾਂ ਸਥਿਤੀਆਂ ਨਾਲ ਇਸ ਦਾ ਆਪਣੇ ਤੌਰ ਤੇ ਕੋਈ ਸੰਬੰਧ ਨਹੀਂ। ਮੈਂ ਹਵਾਲਾ ਇਸ ਕਰਕੇ ਦਿੱਤਾ ਕਿਉਂਕਿ ਸਰਕਾਰਾਂ ਦੇ ਟਕਰਾਅ ਦੀ ਗੱਲ, ਕੇਂਦਰ ਦੀ ਸਰਕਾਰ ਹੋਵੇ ਚਾਹੇ ਪੰਜਾਬ ਦੀ ਸਰਕਾਰ ਹੋਵੇ, ਤੇ ਹੁਣ ਜਿਸ ਮੁੱਦੇ ਦਾ ਜ਼ਿਕਰ ਕਰ ਰਹੇ ਹਾਂ, ਮੁੱਖ ਮੰਤਰੀ ਭਗਵੰਤ ਮਾਨ, ਉਹਨਾਂ ਨੂੰ ਅਕਾਲ ਤਖਤ ਦੇ ਜਥੇਦਾਰ ਵੱਲੋਂ 15 ਜਨਵਰੀ ਨੂੰ ਤਲਬ ਕੀਤਾ ਗਿਆ ਹੈ। ਧਾਰਮਿਕ ਮੁੱਦਿਆਂ ਤੇ ਲੈ ਕੇ ਆਓ ਤੇ ਆ ਕੇ ਸਪਸ਼ਟੀਕਰਨ ਦਿਓ। ਸਿੰਘ ਸਾਹਿਬਾਨ ਵੱਲੋਂ ਬਕਾਇਦਾ ਆਪਣੀ ਇਕੱਤਰਤਾ ਮੀਟਿੰਗ ਕਰਨ ਤੋਂ ਬਾਅਦ ਜਿਹੜਾ ਮੀਡੀਆ 'ਚ ਬਿਆਨ ਸਾਹਮਣੇ ਆਇਆ ਹੈ, ਉਹਦੇ ਮੁਤਾਬਕ ਇਹ ਵੀ ਹੈ ਕਿ ਕਿਉਂਕਿ ਇੱਕ ਜਿਹੜਾ ਪੂਰਨ ਰੂਪ 'ਚ ਗੁਰਸਿੱਖ ਹੁੰਦਾ ਹੈ, ਉਸ ਨੂੰ ਤਾਂ ਕਹਿੰਦੇ ਅਕਾਲ ਤਖਤ ਦੀ ਫਸੀਲ ਤੇ ਬੁਲਾ ਕੇ ਉੱਥੇ ਫੈਸਲਾ ਸੁਣਾਇਆ ਜਾਂਦਾ ਹੈ, ਤੇ ਜੇ ਕੋਈ ਪਤਿਤ ਸਿੱਖ ਦੀ ਗੱਲ ਕਰਨੀ ਹੁੰਦੀ ਹੈ ਤਾਂ ਫੇਰ ਕਹਿੰਦੇ ਕਿ ਅਕਾਲ ਤਖਤ ਸਾਹਿਬ ਦੇ ਜਿਹੜੇ ਦਫ਼ਤਰ ਹੈ ਜਾਂ ਅਕਾਲ ਤਖਤ ਦੇ ਜਿਹੜੇ ਜਥੇਦਾਰ ਹੈ, ਉਹ ਉਹਨਾਂ ਨੂੰ ਬੁਲਾ ਕੇ ਆਪਣੇ ਦਫ਼ਤਰ 'ਚ ਨਿੱਜੀ ਤੌਰ ਤੇ ਉਸ ਮਾਮਲੇ ਤੇ ਪੁੱਛਗਿੱਛ ਕਰਦੇ ਹੈ ਜਿਸ ਨੂੰ ਤਲਬ ਕੀਤਾ ਜਾਂਦਾ ਹੈ। ਸੋ ਮੁੱਖ ਮੰਤਰੀ ਭਗਵੰਤ ਮਾਨ ਬਾਰੇ ਪਹਿਲਾਂ ਹੀ ਉਹਨਾਂ ਨੇ ਸਪਸ਼ਟੀਕਰਨ ਦਿੱਤਾ ਇਸ ਗੱਲ ਦਾ ਕਿ ਉਹਨਾਂ ਨੂੰ ਜਿਹੜਾ ਹੈਗਾ ਨਿੱਜੀ ਤੌਰ ਤੇ ਤਲਬ ਕੀਤਾ ਜਾ ਰਿਹਾ ਅਕਾਲ ਤਖਤ ਸਾਹਿਬ ਦੇ ਦਫ਼ਤਰ 'ਚ ਜਥੇਦਾਰ ਵੱਲੋਂ, ਸਿੰਘ ਸਾਹਿਬਾਨ ਵੱਲੋਂ। ਮੁੱਦੇ ਕੀ ਹੈ, ਕਿਉਂਕਿ ਸੰਵੇਦਨਸ਼ੀਲ ਮਾਮਲਾ, ਆਪਾਂ ਅੱਗੇ ਗੱਲ ਕਰਨ ਤੋਂ ਪਹਿਲਾਂ ਦਰਸ਼ਕਾਂ ਨਾਲ ਜੋ ਅਕਾਲ ਤਖਤ ਸਾਹਿਬ ਵੱਲੋਂ ਮੀਡੀਆ 'ਚ ਜਾਣਕਾਰੀ ਆਈ ਹੈ, ਉਹੀ ਆਪਾਂ ਸਾਂਝੀ ਕਰ ਰਹੇ ਹਾਂ।
ਮੁੱਦੇ ਇੱਕ ਦਾ ਇਹ ਕਿਹਾ ਗਿਆ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਜਿਹੜੀ ਗੋਲਕ ਹੈ, ਗੋਲਕ ਬਾਰੇ ਅਪਸ਼ਬਦ ਵਰਤੇ ਗਏ ਹੈ। ਇਸ ਤਰ੍ਹਾਂ ਕਿਹਾ ਗਿਆ ਹੈ ਕਿ ਜੀ ਗੋਲਕ 'ਚ ਪੈਸਾ ਨਾ ਪਾਓ ਜਾਂ ਕੋਈ ਹੋਰ ਇੱਦਾਂ ਦੇ ਸ਼ਬਦਾਂ ਦੀ ਵਰਤੋਂ ਕੀਤੀ ਗਈ ਹੈ ਜਿਹੜੇ ਕਿ ਸਿੱਧੇ ਤੌਰ ਤੇ ਅਵਗਿਆ ਉਲੰਘਣਾ ਹੈਗੀ ਹੈ ਧਾਰਮਿਕ ਮਰਿਆਦਾ ਦੀ, ਰੌ ਰੀਤ ਦੀ।
ਜੀ,
ਦੂਜਾ, ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਬਾਰੇ ਇਹ ਕਿਹਾ ਗਿਆ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਬਹੁਤ ਹੀ ਇਸ ਤਰ੍ਹਾਂ ਦੇ ਸ਼ਬਦਾਂ ਦੀ ਵਰਤੋਂ ਕੀਤੀ ਗਈ ਹੈ ਜਿਹੜੇ ਬੜੇ ਇਤਰਾਜ਼ਯੋਗ ਹੈ। ਇਹ ਦੋ ਮੁੱਦੇ ਹੈ ਜੋ ਸਾਹਮਣੇ ਆਏ ਹੈ।
ਜੀ।
ਇਹਨਾਂ ਮੁੱਦਿਆਂ ਮੁਤਾਬਕ ਮੁੱਖ ਮੰਤਰੀ ਭਗਵੰਤ ਮਾਨ ਨੂੰ 15 ਜਨਵਰੀ ਨੂੰ ਤਲਬ ਕੀਤਾ ਗਿਆ ਅਕਾਲ ਤਖਤ ਸਾਹਿਬ ਤੇ ਅਕਾਲ ਤਖਤ ਦੇ ਜਥੇਦਾਰ ਵੱਲੋਂ ਨਿੱਜੀ ਤੌਰ ਤੇ। ਮੈਂ ਸਮਝਦਾ ਕਿ ਇਹ ਬਹੁਤ ਵੱਡੀ ਟਕਰਾਅ ਦੀ ਸਥਿਤੀ ਬਣ ਗਈ ਹੈ ਇਸ ਵੇਲੇ। ਜੇ ਆਪਾਂ ਹਾਲਾਤਾਂ ਦਾ ਜ਼ਿਕਰ ਕਰੀਏ, ਪਿਛਲੇ ਕਈ ਦਿਨਾਂ ਤੋਂ ਲੱਗਦਾ ਰਿਹਾ ਸੀ ਕਿ ਟਕਰਾਅ ਵੱਧ ਰਿਹਾ ਅੱਗੇ। ਟਕਰਾਅ ਦੋ ਤਰ੍ਹਾਂ ਦਾ ਹੋ ਗਿਆ, ਇੱਕ ਪਾਸੇ ਧਾਰਮਿਕ ਮੁੱਦੇ ਨੂੰ ਲੈ ਕੇ ਹੈ, ਦੂਜੇ ਪਾਸੇ ਸਰਕਾਰ ਦੇ ਮਾਮਲੇ ਸਰਕਾਰ ਨੂੰ ਲੈ ਕੇ ਹੈ।
ਜੀ।
ਜੋ ਜਥੇਦਾਰ ਵੱਲੋਂ ਤਲਬ ਕੀਤਾ ਗਿਆ ਮੁੱਖ ਮੰਤਰੀ ਨੂੰ, ਉਹਦੇ 'ਚ ਕਿਧਰੇ ਵੀ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਸਰੂਪ ਹੈ ਲਾਪਤਾ ਹੋਣ ਦੀ ਗੱਲ, ਉਹਨਾਂ ਦਾ ਸਪਸ਼ਟ ਤੌਰ ਤੇ ਉਸ ਮਾਮਲੇ ਦਾ ਜ਼ਿਕਰ ਨਹੀਂ ਹੈ। ਜੋ ਸਿੱਧੇ ਤੌਰ ਤੇ ਜ਼ਿਕਰ ਕੀਤਾ ਗਿਆ ਇਹੀ ਹੈ ਜੋ ਸਾਹਮਣੇ ਆਇਆ ਹੈ, ਗੋਲਕ ਬਾਰੇ ਔਰ ਸੰਤ ਭਿੰਡਰਾਂਵਾਲੇ ਬਾਰੇ ਸ਼ਬਦਾਂ ਦੀ ਵਰਤੋਂ ਨੂੰ ਲੈ ਕੇ। ਮੁੱਖ ਮੰਤਰੀ ਨੂੰ ਤਲਬ ਕੀਤੇ ਜਾਣਾ ਆਪਣੇ ਆਪ 'ਚ ਹੀ ਇੱਕ ਬਹੁਤ ਵੱਡਾ ਮਾਮਲਾ ਹੁੰਦਾ ਹੈ, ਬਹੁਤ ਵੱਡਾ ਮੁੱਦਾ ਹੈ। ਦੇਖਿਆ ਜਾਵੇ ਤਾਂ ਇਸ ਤੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਦੀ ਜਿਹੜੀ ਸਰਕਾਰ ਹੈ, ਉਹਦੇ 'ਤੇ ਇਸ ਤੋਂ ਪਹਿਲਾਂ ਵੀ ਕੁਝ ਮੰਤਰੀਆਂ ਨੂੰ ਤਲਬ ਕੀਤਾ ਗਿਆ ਔਰ ਬਕਾਇਦਾ ਸਤਿਕਾਰ ਤੇ ਮਰਿਆਦਾ ਨਾਲ ਉਸ ਮੁਤਾਬਕ ਮੰਤਰੀ ਸਾਹਿਬਾਨ ਪੇਸ਼ ਵੀ ਹੁੰਦੇ ਰਹੇ ਤੇ ਆਪਣਾ ਸਪਸ਼ਟੀਕਰਨ ਵੀ ਦਿੰਦੇ ਰਹੇ।
ਜੀ।
ਜੇ ਆਪਾਂ ਅੱਜ ਦੀ ਗੱਲ ਕਰੀਏ ਤਾਂ ਕੈਬਨਿਟ ਮੰਤਰੀ ਸੋਹਨ ਜਿਹੜੇ ਹੈਗੇ ਅੱਜ ਵੀ ਪੇਸ਼ ਹੋਏ। ਉਹਨਾਂ ਦਾ ਆਪਣਾ ਇੱਕ ਮਾਮਲਾ ਸੀ ਵਿਭਾਗ ਨੂੰ ਲੈ ਕੇ, ਸੱਭਿਆਚਾਰਕ ਮਾਮਲਿਆਂ ਨੂੰ ਲੈ ਕੇ ਜਿਹੜਾ ਹੈਗਾ ਉਸ ਮੁੱਦੇ ਦੇ ਉੱਤੇ ਸੀ ਕਿ ਵੀ ਗਲਤ ਰੰਗਤ ਨਾਲ, ਗਲਤ ਢੰਗ ਨਾਲ ਪੇਸ਼ ਕੀਤਾ ਗਿਆ ਮਾਮਲਾ, ਤਾਂ ਉਸ ਨੂੰ ਲੈ ਕੇ ਸੋਹਨ ਸਾਹਿਬ ਨੇ ਸਪਸ਼ਟੀਕਰਨ ਦਿੱਤਾ। ਉਹ ਸਪਸ਼ਟੀਕਰਨ ਦੇ ਕੇ ਇਹ ਵੀ ਗੱਲ ਕਹੀ ਕਿ ਜੋ ਜਥੇਦਾਰ ਸਾਹਿਬ ਨੇ ਕਿਹਾ ਕਿ ਸੱਭਿਆਚਾਰਕ ਮਾਮਲਿਆਂ ਜਿਹੜਾ ਵਿਭਾਗ ਹੈ ਬੜਾ ਅਹਿਮ ਮਾਮਲਾ ਹੈ, ਬਹੁਤ ਅਹਿਮ ਵਿਭਾਗ ਹੈ, ਇਹਦੇ 'ਚ ਜਿਹੜਾ ਹੈਗਾ ਕਿਸੇ ਅਜਿਹੇ ਅਧਿਕਾਰੀ ਦੀ ਨਿਯੁਕਤੀ ਹੋਣੀ ਚਾਹੀਦੀ ਹੈ ਜਿਹੜਾ ਪੰਜਾਬ ਦੇ ਸੱਭਿਆਚਾਰ ਧਾਰਮਿਕ ਮਾਮਲਿਆਂ ਨੂੰ ਚੰਗੀ ਤਰ੍ਹਾਂ ਸਮਝਦਾ ਹੋਵੇ ਔਰ ਉਹਦੇ ਮੁਤਾਬਕ ਜਿਹੜਾ ਅੱਗੇ ਐਕਟ ਕਰੇ। ਸੋ ਕਹਿੰਦੇ ਉਹਦੀ ਪਾਲਣਾ ਕੀਤੀ ਜਾਏਗੀ।
ਹੁਣ ਅੱਜ ਤੱਕ ਜਦੋਂ ਵੀ ਕਦੇ ਇਹੋ ਜਿਹਾ ਮਾਮਲਾ ਆਇਆ, ਈਵਨ ਕਿ ਜੇ ਆਪਾਂ ਮੁੱਖ ਮੰਤਰੀ ਭਗਵੰਤ ਮਾਨ ਦਾ ਵੀ ਜ਼ਿਕਰ ਕਰੀਏ, ਮੁੱਖ ਮੰਤਰੀ ਭਗਵੰਤ ਮਾਨ ਵੀ ਹਮੇਸ਼ਾ ਹੀ ਇਹ ਕਹਿੰਦੇ ਆ ਕਿ ਅਕਾਲ ਤਖ਼ਤ ਸਾਹਿਬ ਦੇ ਅੱਗੇ ਕੋਈ ਇੱਦਾਂ ਦੀ ਗੱਲ ਕਰਨੀ ਤਾਂ ਕਿਸੇ ਤਰੀਕੇ ਨਾਲ ਸੋਚਿਆ ਨਹੀਂ ਜਾ ਸਕਦਾ। ਅਕਾਲ ਤਖ਼ਤ ਸਾਹਿਬ ਮਹਾਨ ਹੈ, ਹਮੇਸ਼ਾ ਹੀ ਸਤਿਕਾਰ ਹੈ, ਸਤਿਕਾਰ ਨਾਲ ਸਿਰ ਝੁਕਦਾ ਅਕਾਲ ਤਖ਼ਤ ਸਾਹਿਬ ਅੱਗੇ। ਮੁੱਖ ਮੰਤਰੀ ਭਗਵੰਤ ਮਾਨ ਇੱਕ ਵਾਰ ਨਹੀਂ, ਕਈ ਵਾਰ ਕਹਿ ਚੁੱਕੇ ਹੈ। ਪਰ ਉਹ ਕਹਿੰਦੇ ਮਾਮਲਾ ਹੈਗਾ ਧਾਰਮਿਕ ਜਿਹੜੇ ਮੁੱਦਿਆਂ ਨੂੰ ਜਾਂ ਕੁਝ ਇਸ਼ੂਜ਼ ਨੂੰ ਲੈ ਕੇ ਜਿਹਦੇ ਬਾਰੇ ਉਹ ਗੱਲ ਕਰ ਰਹੇ ਆ। ਜਿੱਥੋਂ ਤੱਕ ਅਕਾਲ ਤਖ਼ਤ ਸਾਹਿਬ ਦਾ ਸਵਾਲ ਆ, ਅਕਾਲ ਤਖ਼ਤ ਸਾਹਿਬ ਨੂੰ ਉਹ ਕਹਿੰਦੇ ਪੂਰੀ ਤਰ੍ਹਾਂ ਸਮਰਪਿਤ ਆ ਉਹ। ਇਹ ਮੁੱਖ ਮੰਤਰੀ ਭਗਵੰਤ ਮਾਨ ਨੇ ਕਈ ਮੌਕਿਆਂ ਤੇ ਇਹ ਜਾਣਕਾਰੀ ਮੀਡੀਆ 'ਚ ਦਿੱਤੀ ਹੈ ਤੇ ਉਹਨਾਂ ਨੇ ਬੋਲਦਿਆਂ ਜਿਹੜਾ ਕਾਨਫਰੰਸਾਂ 'ਚ ਵੀ ਗੱਲਾਂ ਕੀਤੀਆਂ। ਪਰ ਹੁਣ ਇਸ ਸਥਿਤੀ ਦੇ ਵਿੱਚ ਇਹ ਫੈਸਲਾ ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਕਰਨਾ ਹੈ, ਸਾਹਮਣੇ ਆਏਗਾ ਕਿ ਜੋ ਅਕਾਲ ਤਖ਼ਤ ਵੱਲੋਂ ਉਹਨੂੰ ਤਲਬ ਕੀਤਾ ਗਿਆ, ਪੇਸ਼ ਹੋਣਗੇ, ਕਿਸ ਤਰ੍ਹਾਂ ਦੀ ਸਥਿਤੀ ਹੈ, ਕੀ ਸਪਸ਼ਟੀਕਰਨ ਆਉਂਦਾ, ਉਹ ਵੀ ਖੈਰ ਆ ਜਾਏਗੀ ਗੱਲ ਸਾਹਮਣੇ। ਪਰ ਮਾਮਲਾ ਇੱਕ ਬਹੁਤ ਵੱਡਾ ਤੇ ਸੰਵੇਦਨਸ਼ੀਲ ਮੁੱਦਾ ਬਣ ਗਿਆ, ਕਿਉਂਕਿ ਹਮੇਸ਼ਾ ਹੀ ਦੇਖਿਆ ਗਿਆ ਕਿ ਅਕਾਲ ਤਖ਼ਤ ਸਾਹਿਬ ਦੀ ਜਿਹੜੀ ਮਹਾਨਤਾ ਹੈ ਉਸ ਨੂੰ ਦੁਨੀਆ ਭਰ 'ਚ ਬੈਠਾ ਸਿੱਖ ਵੀ ਪ੍ਰਵਾਨ ਕਰਦਾ ਹੈ। ਸਰਕਾਰਾਂ ਜਿਹੜੇ ਹੁੰਦੇ, ਕੈਬਨਿਟ ਮੰਤਰੀ ਹੋਣ, ਚਾਹੇ ਕੇਂਦਰ ਦੇ ਹੋਣ, ਚਾਹੇ ਪੰਜਾਬ ਦਾ ਆਪਾਂ ਜ਼ਿਕਰ ਕੀਤਾ, ਉਹ ਵੀ ਹਮੇਸ਼ਾ ਨਤਮਸਤਕ ਹੁੰਦੇ ਆ, ਪ੍ਰਵਾਨ ਹੁੰਦੇ ਆ। ਪਰ ਜਿਨ੍ਹਾਂ ਮੁੱਦਿਆਂ ਦਾ ਸਵਾਲ ਹੈ, ਉਹਨਾਂ ਮੁੱਦਿਆਂ ਬਾਰੇ ਮੁੱਖ ਮੰਤਰੀ ਭਗਵੰਤ ਮਾਨ ਕੀ ਨਜ਼ਰੀਆ ਰੱਖਦੇ ਆ, ਕੀ ਇਸ ਮੁੱਦੇ ਤੇ ਉਹਨਾਂ ਦਾ ਵਿਚਾਰ ਹੈ, ਇਹ ਤਾਂ ਉਹਨਾਂ ਦੇ ਵਿਚਾਰ ਸਾਹਮਣੇ ਆਉਣ ਤੋਂ ਬਾਅਦ ਹੀ ਪਤਾ ਲੱਗੇਗਾ। ਪਰ ਜੋ ਕੁਝ ਵਾਪਰਿਆ ਹੈ ਉਹਦੇ ਤੇ ਮੈਂ ਕਮੈਂਟ ਕਰ ਰਿਹਾ ਕਿ ਬਹੁਤ ਅਹਿਮ ਤੇ ਸੰਵੇਦਨਸ਼ੀਲ ਮਾਮਲਾ ਬਣਦਾ ਨਜ਼ਰ ਆ ਰਿਹਾ ਹੈ ਇਸ ਵੇਲੇ ਪੰਜਾਬ 'ਚ। ਔਰ ਪਿਛਲੇ ਸਮਿਆਂ 'ਚੋਂ ਜੇ ਦੇਖਿਆ ਜਾਵੇ ਤਾਂ ਕਾਫੀ ਲੰਬੇ ਅਰਸੇ ਬਾਅਦ ਹੈ ਕਿ ਇਸ ਤਰੀਕੇ ਨਾਲ ਕਿਸੇ ਮੁੱਖ ਮੰਤਰੀ ਨੂੰ ਸਿੱਧੇ ਤੌਰ ਤੇ ਅਕਾਲ ਤਖ਼ਤ ਸਾਹਿਬ ਤੇ ਇੱਦਾਂ ਤਲਬ ਕੀਤਾ ਗਿਆ ਹੋਵੇ ਜਥੇਦਾਰ ਸਾਹਿਬ ਵੱਲੋਂ। ਜੀ।
ਜੀ ਸਰ, ਇਸ ਨਾਲ ਇੱਕ ਜੁੜਦਾ ਸਵਾਲ ਵੀ ਸਾਹਮਣੇ ਆਉਂਦਾ ਹੈ। ਆਪਾਂ ਲਾਪਤਾ ਸਰੂਪਾ ਦੀ ਗੱਲ ਕੀਤੀ ਸੀਗੀ ਤੇ ਜਿਹੜੀ ਪੰਜਾਬ ਸਰਕਾਰ ਵੱਲੋਂ ਸਿੱਟ ਬਣਾਈ ਗਈ ਸੀ ਉਹਦੀ ਜਾਂਚ ਜਾਰੀ ਹੈ। ਦੂਜੇ ਪਾਸੇ ਜੇ ਆਪਾਂ ਗੱਲ ਕਰੀਏ, ਐਸਜੀਪੀਸੀ ਵੱਲੋਂ ਲਗਾਤਾਰ ਇਸ ਜਾਂਚ ਦੇ ਖਿਲਾਫ ਬਿਆਨ ਦਿੱਤੇ ਜਾ ਰਹੇ ਨੇ, ਇਸ ਦੇ ਸਖਤ ਖਿਲਾਫ ਨੇ ਐਸਜੀਪੀਸੀ। ਤੇ ਹੁਣ ਸੀਐਮ ਮਾਨ ਜੋ ਹੈ ਉਹ 15 ਤਰੀਕ ਨੂੰ ਪੇਸ਼ ਹੋਣਗੇ, ਇਹ ਹੁਕਮ ਦਿੱਤਾ ਗਿਆ ਹੈ ਵੀ ਉਹ ਪੇਸ਼ ਹੋਣ। ਇਸ ਤੋਂ ਬਾਅਦ ਕੀ ਲੱਗਦਾ ਹੈ ਵੀ ਜਾਂਚ ਕੀ ਰੁਖ ਲਏਗੀ ਅੱਗੇ, ਕੀ ਬੰਦ ਕਰ ਦਿੱਤੀ ਜਾਏਗੀ ਜਾਂ ਫਿਰ ਅੱਗੇ ਉਸ ਮਾਮਲੇ 'ਚ ਹੋਰ ਅੱਗੇ ਕੀ ਸਾਹਮਣੇ ਆ ਸਕਦਾ ਹੈ?
ਦੇਖੋ, ਬਹੁਤ ਗੁੰਝਲਦਾਰ ਮਾਮਲਾ ਬਣ ਗਿਆ ਜਦੋਂ ਹੁਣ ਅੱਜ ਆਪਾਂ ਜ਼ਿਕਰ ਕਰ ਰਹੇ ਹਾਂ ਅਕਾਲ ਤਖ਼ਤ ਦੇ ਜਥੇਦਾਰ ਵੱਲੋਂ ਮੁੱਖ ਮੰਤਰੀ ਇੱਕ ਤਰ੍ਹਾਂ ਕੀ ਸੰਵਿਧਾਨਕ ਤੌਰ ਤੇ ਜਿਹੜਾ ਹੈਗਾ ਸੂਬੇ ਦੇ ਹੈੱਡ ਹੈ, ਮੁਖੀ ਹੈ, ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹੈ, ਸਰਕਾਰ ਚਲਾਉਂਦੇ ਹੈ।
ਜੀ
ਉਹਨਾਂ ਨੂੰ ਤਲਬ ਕਰਨ ਤੋਂ ਬਾਅਦ ਇਹਦੇ ਬਾਰੇ ਕੋਈ ਦੋ ਰਾਏ ਨਹੀਂ ਕਿ ਇਸ ਤੋਂ ਵੱਡਾ ਮੁੱਦਾ ਹੋਰ ਕੀ ਹੋ ਸਕਦਾ ਹੈ। ਪਰ ਤੁਸੀਂ ਗੱਲ ਕਰ ਰਹੇ ਹੋ ਆਪਾਂ ਜਾਂਚ ਦੀ, ਉਹ ਇੱਕ ਵੱਖਰਾ ਮੁੱਦਾ ਜ਼ਰੂਰ ਹੈ, ਪਰ ਇਸ ਮਾਮਲੇ ਨਾਲ ਤੰਦਾਂ ਜਾਂ ਕੜੀਆਂ ਕਿਧਰੇ ਜਾ ਕੇ ਜੁੜਦੀਆਂ।
ਜੀ ਬਿਲਕੁਲ।
ਜੋ ਹੁਣ ਤੱਕ ਸਾਹਮਣੇ ਆਇਆ ਉਹਦੇ ਮੁਤਾਬਕ ਇਹ ਹੈ ਕਿ ਜੋ ਸਰਕਾਰ ਦਾ ਨਜ਼ਰੀਆ ਹੈ 328 ਸਰੂਪਾਂ ਦੇ ਲਾਪਤਾ ਹੋਣ ਬਾਰੇ, ਸਰਕਾਰ ਦਾ ਕਹਿਣਾ ਕਿ ਦੇਖੋ ਇਹ ਵੀ ਬਹੁਤ ਵੱਡਾ ਸੰਵੇਦਨਸ਼ੀਲ ਮਾਮਲਾ, 328 ਸਰੂਪਾਂ ਬਾਰੇ ਉਹਨਾਂ ਦਾ ਪਤਾ ਲਾਉਣਾ ਕਿ ਉਹ ਸੁਰੱਖਿਅਤ ਨੇ, ਕੋਈ ਇਸ ਤਰ੍ਹਾਂ ਦੀ ਕੋਈ ਮੰਦਭਾਗੀ ਘਟਨਾ ਨਾ ਵਾਪਰੇ, ਸਰਕਾਰ ਲਈ ਚਿੰਤਾ ਦਾ ਕਾਰਨ ਹੈ। ਤੇ ਜਿਹੜੇ ਵੀ ਅਧਿਕਾਰੀ ਜ਼ਿੰਮੇਵਾਰ ਹੈ, ਉਹ ਕਹਿੰਦੇ ਜਿਹੜੇ 16 ਅਧਿਕਾਰੀਆਂ ਦਾ ਜਿਹਨਾਂ ਦਾ ਪਹਿਲਾਂ ਜ਼ਿਕਰ ਹੈ, ਜਿਹੜਾ ਐਸਜੀਪੀਸੀ ਵੱਲੋਂ ਹੀ ਕਮੇਟੀ ਬਣਾਈ ਗਈ, ਅਕਾਲ ਤਖ਼ਤ ਦੀ ਨਿਗਰਾਨੀ ਦੇ ਹੇਠਾਂ ਜਿਹੜਾ ਕਮੇਟੀ ਬਣੀ, ਉਹਦਾ ਨਤੀਜਾ ਵੀ ਆਇਆ, ਡਾਕਟਰ ਈਸ਼ਰ ਸਿੰਘ ਵੱਲੋਂ ਰਿਪੋਰਟ ਜਿਹੜੀ ਆਈ ਉਹਦੇ 'ਚ 16 ਅਧਿਕਾਰੀਆਂ ਦੇ ਮੁਲਾਜ਼ਮਾਂ ਦੇ ਨਾਮ ਵੀ ਹੈ, ਉਹਨਾਂ ਦੇ ਖਿਲਾਫ ਹੀ FIR ਵੀ ਦਰਜ ਕੀਤੀ ਗਈ ਹੈ, ਸਿੱਟ ਵੀ ਬਣੀ ਹੈ।
ਜੀ।
ਹੁਣ ਸਿੱਟ ਜਿਹੜੀ ਹੈਗੀ ਹੈ ਐਸਜੀਪੀਸੀ ਦੇ ਉਸ ਸਮੇਂ ਦੇ ਜਿਹੜੇ ਦੋ ਅਧਿਕਾਰੀ ਹੈ ਕਹਿ ਲਓ ਸਾਬਕਾ, ਉਹਨਾਂ ਨੂੰ ਹਿਰਾਸਤ 'ਚ ਲੈ ਚੁੱਕੀ ਹੈ। ਇੱਕ ਦਿਨ ਪਹਿਲਾਂ ਹੁਣ ਇੱਕ ਕਮਲਪ੍ਰੀਤ ਜਿਹੜਾ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ।
ਜੀ
ਇਸ ਤੋਂ ਪਹਿਲਾਂ ਜਿਹੜਾ ਹੈਗਾ ਸਾਬਕਾ ਲੇਖਾਕਾਰ ਹੈਗੇ ਡਾਕਟਰ ਕੋਹਲੀ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਪਰ ਨਾਲ ਹੀ ਜਦੋਂ ਅੱਜ ਦੀ ਆਪਾਂ ਲੇਟੈਸਟ ਗੱਲ ਕਰਦੇ ਹਾਂ ਤਾਂ ਬਕਾਇਦਾ ਸੀਨੀਅਰ ਪੁਲਿਸ ਅਧਿਕਾਰੀ ਨੇ ਮੀਡੀਆ ਨੂੰ ਜਾਣਕਾਰੀ ਦਿੱਤੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਜਿਹੜਾ ਰਿਕਾਰਡ ਮੰਗਿਆ ਜਾ ਰਿਹਾ ਹੈ ਉਹ ਰਿਕਾਰਡ ਜਿਹੜਾ ਹੈਗਾ ਦਿੱਤਾ ਨਹੀਂ ਜਾ ਰਿਹਾ। ਇਸ ਕਰਕੇ ਫਿਰ ਸਮਨ ਭੇਜੇ ਗਏ ਆ ਜਾਂ ਨੋਟਿਸ ਭੇਜਿਆ ਗਿਆ ਜਿਹੜਾ ਐਸਜੀਪੀਸੀ ਦੇ ਸਕੱਤਰ ਹੈ ਪ੍ਰਤਾਪ ਸਿੰਘ ਉਹਨਾਂ ਨੂੰ ਕਿ ਸਾਨੂੰ ਫਲਾਂ ਫਲਾਂ ਰਿਕਾਰਡ ਇਸ ਜਾਂਚ ਜ਼ਰੂਰੀ ਹੈ, ਇਹ ਰਿਕਾਰਡ ਜਿਹੜਾ ਮੁਹੱਈਆ ਕਰਵਾਇਆ ਜਾਵੇ। ਹੁਣ ਸਿੱਟ ਦੇ ਅਧਿਕਾਰੀਆਂ ਦਾ ਪੁਲਿਸ ਦਾ ਕਹਿਣਾ ਹੈ ਕਿ ਰਿਕਾਰਡ ਸਾਰਾ ਐਸਜੀਪੀਸੀ ਕੋਲੇ ਹੈ, ਜਾਂਚ ਤਾਂ ਹੀ ਅੱਗੇ ਤੁਰੇਗੀ ਜੇ ਐਸਜੀਪੀਸੀ ਰਿਕਾਰਡ ਜਿਹੜੀ ਕਿ ਦਿੰਦੀ ਹੈ।
ਜੀ
ਔਰ ਉਹਦੇ 'ਚ ਕਹਿੰਦੇ ਕਿ ਸਹਿਯੋਗ ਨਹੀਂ ਕੀਤਾ ਜਾ ਰਿਹਾ। ਪਹਿਲਾਂ ਕਹਿੰਦੇ ਵੈਸੇ ਚਿੱਠੀਆਂ ਪਾਉਂਦੇ ਰਹੇ ਹੈ, ਬੇਨਤੀ ਕਰਦੇ ਰਹੇ ਹੈ, ਐਸਜੀਪੀਸੀ ਨੇ ਮੰਨੀ ਨਹੀਂ ਗੱਲ, ਪ੍ਰਵਾਨ ਨਹੀਂ ਕੀਤੀ, ਤੇ ਹੁਣ ਲਿਖਤੀ ਤੌਰ ਤੇ ਨੋਟ ਜਾਰੀ ਕੀਤਾ ਗਿਆ ਐਸਜੀਪੀਸੀ ਦੇ ਸਕੱਤਰ ਨੂੰ ਕਿ ਤੁਸੀਂ ਜਿਹੜਾ ਹੈਗਾ ਰਿਕਾਰਡ ਮੁਹੱਈਆ ਕਰਵਾਓ।
ਜੀ।
ਕੀ ਉਹ ਕਰਵਾਉਂਦੇ ਆ ਕਿ ਨਹੀਂ ਕਰਵਾਉਂਦੇ ਤਾਂ ਬਾਅਦ ਦੀ ਗੱਲ ਹੈ, ਪਰ ਮੈਂ ਇਹ ਗੱਲ ਜ਼ਰੂਰ ਕਹਿ ਸਕਦਾ ਕਿ ਐਸਜੀਪੀਸੀ ਦੇ ਜਿਹੜੇ ਪ੍ਰਧਾਨ ਹੈ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਉਹਨਾਂ ਵੱਲੋਂ ਇਹ ਗੱਲ ਬਿਲਕੁਲ ਸਪਸ਼ਟ ਕਰ ਦਿੱਤੀ ਗਈ ਹੈ ਕਿ ਸਰਕਾਰ ਧਾਰਮਿਕ ਮਾਮਲਿਆਂ 'ਚ ਦਖਲ ਦੇ ਰਹੀ ਹੈ। ਕਹਿੰਦੇ ਜਦੋਂ ਅਸੀਂ ਜਾਂਚ ਕੀਤੀ ਹੈ, ਜਾਂਚ ਕਰਨ ਤੋਂ ਬਾਅਦ ਪੈਸੇ ਦੇ ਲੈਣ ਦੇਣ ਦਾ ਉਹਦੇ 'ਚ ਗੜਬੜ ਦਾ ਮਾਮਲਾ ਸੀ, ਅਧਿਕਾਰੀਆਂ ਤੇ ਕਾਰਵਾਈ ਵੀ ਹੋਈ ਹੈ। ਕਾਰਵਾਈ ਹੋਣ ਤੋਂ ਬਾਅਦ ਸਰਕਾਰ ਕਹਿੰਦੇ ਹੁਣ ਜਾਣਬੁੱਝ ਕੇ ਪੋਲੀਟੀਕਲ ਮਾਈਲੇਜ ਲੈਣ ਲਈ ਇਹੋ ਜਿਹੀਆਂ ਕਾਰਵਾਈਆਂ ਕਰ ਰਹੀ ਹੈ। ਇਹ ਕਹਿਣਾ ਐਸਜੀਪੀਸੀ ਦੇ ਪ੍ਰਧਾਨ ਦਾ।
ਹੁਣ ਇਹ ਵੀ ਕਿਹਾ ਉਹਨੇ ਐਸਜੀਪੀਸੀ ਦੇ ਪ੍ਰਧਾਨ, ਜਿਹੜਾ ਅਹਿਮ ਹੈ, ਜਿਹੜਾ ਮੈਂ ਦਰਸ਼ਕਾਂ ਨਾਲ ਜ਼ਰੂਰ ਫੇਰ ਸਾਂਝੀ ਕਰਨਾ ਚਾਹਾਂਗਾ ਗੱਲ।
ਜੀ।
ਉਹਨਾਂ ਨੇ ਕਿਹਾ ਕਿ ਤੁਸੀਂ ਐਸਜੀਪੀਸੀ ਨੂੰ ਦੇ ਅਧਿਕਾਰੀਆਂ ਨੂੰ ਜਾਂ ਮੁਲਾਜ਼ਮਾਂ ਨੂੰ ਕਿਉਂ ਬਾਰ-ਬਾਰ ਧਮਕਾਉਂਦੇ ਹੋ, ਚਿੱਠੀਆਂ ਪਾਉਂਦੇ ਹੋ? ਕਹਿੰਦੇ ਜੇ ਫਿਰ ਫੜਨਾ ਹੀ ਹੈ ਜਾਂ ਕੋਈ ਕਾਰਵਾਈ ਕਰਨੀ ਹੈ ਤਾਂ ਮੇਰੇ ਤੇ ਕਰੋ ਨਾ। ਇਹ ਐਸਜੀਪੀਸੀ ਦੇ ਪ੍ਰਧਾਨ ਧਾਮੀ ਨੇ ਸਪਸ਼ਟ ਤੌਰ ਤੇ ਮੀਡੀਆ ਨੂੰ ਸੰਬੋਧਨ ਕਰਦਿਆਂ ਗੱਲ ਕਹੀ ਹੈ। ਹੁਣ ਮੈਂ ਇਸ ਕਰਕੇ ਗੱਲ ਸਾਂਝੀ ਕਰੀ ਹੈ, ਇਸ ਤੋਂ ਬਾਅਦ ਇਹ ਸਵਾਲ ਵੱਡਾ ਉੱਠਦਾ ਹੈ ਕਿ ਜੋ ਸਿੱਟ ਦੇ ਅਧਿਕਾਰੀ ਵੱਲੋਂ ਰਿਕਾਰਡ ਮੰਗਿਆ ਗਿਆ ਕਿ ਉਹ ਜਾਣਕਾਰੀ ਮੁਹੱਈਆ ਕੀਤੀ ਜਾਏਗੀ, ਸੈਕਟਰੀ ਜਿਹੜੇ ਬਾਜਵਾ ਹੈਗੇ ਆ ਉਹ ਪੇਸ਼ ਹੋਣਗੇ, ਜਾਂ ਜਿੱਦਾਂ ਪ੍ਰਧਾਨ ਹੁਣੀ ਕਹਿ ਰਹੇ ਆ ਕਿ ਇਹ ਤਾਂ ਜੀ ਸਿੱਧੇ ਤੌਰ ਤੇ ਦਖਲ ਹੈ, ਉਹਨਾਂ ਦੇ ਮੁਤਾਬਕ ਕਾਰਵਾਈ ਹੋਏਗੀ।
ਜੀ,
ਸੋ ਇੱਕ ਤਰ੍ਹਾਂ ਦੀ ਟਕਰਾਅ ਦੀ ਸਥਿਤੀ ਬਣੀ ਹੋਈ ਹੈ। ਜੋ ਕੋਈ ਸਾਹਮਣੇ ਆ ਪ੍ਰਸਥਿਤੀਆਂ, ਉਹਦੇ ਮੁਤਾਬਕ ਆਪਾਂ ਕਮੈਂਟ ਟਿੱਪਣੀ ਕਰ ਰਹੇ ਹਾਂ। ਆਉਣ ਵਾਲੇ ਸਮੇਂ 'ਚ, ਆਉਣ ਵਾਲੇ ਘੰਟਿਆਂ 'ਚ ਕਹਿ ਸਕਦੇ ਹਾਂ, ਦਿਨਾਂ 'ਚ ਕਹਿ ਸਕਦੇ ਹਾਂ, ਹੋਰ ਜਾਣਕਾਰੀਆਂ ਸਾਹਮਣੇ ਆਉਣਗੀਆਂ ਕਿ ਪ੍ਰਸਥਿਤੀਆਂ ਕਿਸ ਕਦਰ ਬਦਲਦੀਆਂ। ਪਰ ਜੋ ਪ੍ਰਸਥਿਤੀਆਂ ਬਦਲ ਰਹੀਆਂ, ਬੀਇੰਗ ਏ ਜਰਨਲਿਸਟ ਮੈਂ ਇੱਕ ਸ਼ਬਦ ਜ਼ਰੂਰ ਵਰਤਣਾ ਚਾਹਾਂਗਾ ਕਿ ਅਸਾਧਾਰਨ ਸਥਿਤੀਆਂ, ਸਧਾਰਨ ਸਥਿਤੀਆਂ ਨਹੀਂ, ਅਸਾਧਾਰਨ ਸਥਿਤੀਆਂ।
ਜੀ,
ਸਰਕਾਰ ਕੀ ਫੈਸਲਾ ਲਏਗੀ, ਐਸਜੀਪੀਸੀ ਕੀ ਫੈਸਲਾ ਲੈਂਦੀ ਹੈ, ਸਰਕਾਰ ਦੇ ਜਿਹੜੇ ਮੁੱਖ ਮੰਤਰੀ ਆ bhagwantmann, ਜੋ ਸਮਨ ਕੀਤਾ ਗਿਆ, ਜੋ ਤਲਬ ਕੀਤਾ ਗਿਆ, ਉਹਦੇ ਬਾਰੇ ਕੀ ਸਟੈਂਡ ਲੈਂਦੇ ਆ। ਸੋ ਐਸੇ ਸਵਾਲ ਆ ਜਿਨ੍ਹਾਂ ਸਵਾਲਾਂ ਦਾ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਪਰ ਜੋ ਇਹ ਸਵਾਲ ਉੱਠ ਖੜੇ ਹੋਏ ਆ, ਸਧਾਰਨ ਸਵਾਲ ਨਹੀਂ। ਇਸੇ ਕਰਕੇ ਮੈਂ ਕਿਹਾ ਕਿ ਇਸ ਵੇਲੇ ਪੰਜਾਬ ਸਰਕਾਰ ਤੇ ਪੰਥਕ ਮੁੱਦਿਆਂ ਨਾਲ ਜੁੜੀਆਂ ਧਿਰਾਂ ਇੱਕ ਅਸਾਧਾਰਨ ਸਥਿਤੀ ਚੋਂ ਗੁਜ਼ਰ ਰਹੀਆਂ। ਦੇਖਿਆ ਜਾਏਗਾ ਕਿ ਸਥਿਤੀ ਕਿਸ ਕਦਰ ਕਰਵਟ ਲੈਂਦੀ ਹੈ। ਉਮੀਦ ਤਾਂ ਕੀਤੀ ਜਾਂਦੀ ਹੈ ਕਿ ਇਹਨਾਂ ਮਾਮਲਿਆਂ ਦਾ ਕੋਈ ਹੱਲ ਨਿਕਲਣਾ ਚਾਹੀਦਾ, ਹੱਲ ਨਿਕਲੇਗਾ। ਜਿੱਥੋਂ ਤੱਕ 328 ਸਰੂਪਾਂ ਦੇ ਲਾਪਤਾ ਹੋਣ ਦਾ ਸੰਬੰਧ ਹੈ, ਚਾਹੇ ਐਸਜੀਪੀਸੀ ਹੈ, ਚਾਹੇ ਸਰਕਾਰ ਹੈ, ਚਾਹੇ ਪੁਲਿਸ ਦੀ ਸਿੱਟ ਹੈ
ਜੀ,
ਪੰਥਕ ਧਿਰਾਂ ਇਹ ਤਾਂ ਜਾਣਨਾ ਚਾਹੁੰਦੀਆਂ ਨੇ ਕਿ ਸੱਚ ਸਾਹਮਣੇ ਆਉਣਾ ਚਾਹੀਦਾ ਕਿ ਸੱਚ ਕੀ ਹੈ। ਜਿਨ੍ਹਾਂ ਮੁੱਦਿਆਂ ਤੇ ਅਕਾਲ ਤਖਤ ਦੇ ਜਥੇਦਾਰ ਵੱਲੋਂ ਮੁੱਖ ਮੰਤਰੀ bhagwantmann ਨੂੰ ਬੁਲਾਇਆ ਗਿਆ, ਉਹਨਾਂ ਕੋਲੇ ਕਿਹੜੇ ਤੱਥ ਹੈ, ਕਿਹੜੇ ਤੱਥਾਂ ਦੇ ਆਧਾਰ ਤੇ ਬੁਲਾਇਆ ਗਿਆ, ਜਾਂ ਮੁੱਖ ਮੰਤਰੀ bhagwantmann ਕੀ ਜਵਾਬ ਦੇਣਗੇ ਇਹਨਾਂ ਮੁੱਦਿਆਂ ਤੇ, ਇਹ ਉਹਨਾਂ ਦੀ ਮੁਲਾਕਾਤ ਤੋਂ ਬਾਅਦ, ਪੇਸ਼ੀ ਕਹਿ ਲਓ ਜਾਂ ਜੋ ਵੀ ਉਹ ਸਟੈਂਡ ਲੈਂਦੇ ਆ, ਉਸ ਤੋਂ ਬਾਅਦ ਸਪਸ਼ਟ ਹੋਏਗਾ ਕਿ ਪ੍ਰਸਥਿਤੀਆਂ ਕੀ ਹੈ। ਪਰ ਨਜ਼ਰਾਂ ਬਣੀਆਂ ਰਹਿਣਗੀਆਂ ਇਹਨਾਂ ਸਾਰੀਆਂ ਸਥਿਤੀਆਂ ਦੇ ਉੱਤੇ। ਪੰਜਾਬ ਕਿਹੋ ਜਿਹੇ ਦੌਰ ਚੋਂ ਲੰਘ ਰਿਹਾ ਹੈ, ਜਿਹੜਾ ਕਿ ਇੱਕ ਬੇਚੈਨੀ ਦਾ ਦੌਰ ਕਿਹਾ ਜਾ ਸਕਦਾ ਹੈ। ਜੀ।
ਜੀ, ਹੁਣ ਅੱਗੇ ਵਧਦੇ ਹਾਂ ਸਿੱਧੂ ਸਾਹਿਬ। ਡੇਰਾ ਸਿਰਸਾ ਦੇ ਮੁਖੀ ਰਾਮ ਰਹੀਮ ਜੀ ਨੂੰ ਹੁਣ ਪਰੋਲ ਮਿਲ ਚੁੱਕੀ ਹੈ। ਉਹਨਾਂ ਦੀ ਸਜ਼ਾ ਚੱਲ ਰਹੀ ਸੀ, 2017 ਤੋਂ ਸਜ਼ਾ ਚੱਲ ਰਹੀ ਹੈ, ਪਰ 40 ਦਿਨ ਦੀ ਪਰੋਲ ਮਿਲੀ ਹੈ। ਪਿਛਲੀ ਪਰੋਲ ਅਗਸਤ ਵਿੱਚ ਮਿਲੀ ਸੀ 2025 ਵਿੱਚ, ਤੇ ਆਹ ਇਸ ਵਾਰੀ ਨੂੰ ਮਿਲਾ ਕੇ ਉਹਨਾਂ ਦੀ ਆਹ 15ਵੀਂ ਪਰੋਲ ਮੰਨੀ ਜਾਏਗੀ। ਇਸ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ, ਪਿਛਲੇ 8 ਸਾਲਾਂ ਤੋਂ ਡੇਰਾ ਮੁਖੀ ਸਿਰਸਾ ਜਿਹੜਾ ਹੈਗਾ, ਉਹ ਵੱਖ-ਵੱਖ ਅਪਰਾਧਾਂ ਦੇ ਅਧੀਨ, ਦੋਸ਼ਾਂ ਦੇ ਅਧੀਨ, ਫੈਸਲਿਆਂ ਦੇ ਅਧੀਨ ਅਦਾਲਤਾਂ ਦੇ ਜੇਲ੍ਹ 'ਚ ਬੈਠੇ ਹੈ। ਤੇ 15ਵੀਂ ਵਾਰੀ ਪਰੋਲ ਦੀ ਤੁਸੀਂ ਗੱਲ ਕੀਤੀ ਹੈ, ਪਿਛਲੇ 8 ਸਾਲਾਂ 'ਚ ਤਕਰੀਬਨ 400 ਤੋਂ ਉੱਪਰ ਦਿਨ ਬਣ ਜਾਂਦੇ ਆ ਜਦੋਂ ਉਹ ਪਰੋਲ ਦੇ ਉੱਤੇ ਬਾਹਰ ਆਏ ਇਹਨਾਂ ਸਾਲਾਂ 'ਚ, ਇਹਨਾਂ ਸਮਿਆਂ 'ਚ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਮਾਮਲੇ ਤੇ ਇਤਰਾਜ਼ ਉਠਾ ਰਹੀ ਹੈ ਕਿ ਕਿਉਂ ਇਸ ਤਰ੍ਹਾਂ ਵਾਰ-ਵਾਰ ਪੈਰੋਲ ਦਿੱਤੀ ਜਾ ਰਹੀ ਹੈ। ਹਰਿਆਣਾ ਸਰਕਾਰ ਬੜੀ ਨਿਮਰਤਾ ਨਾਲ ਇਹ ਗੱਲ ਕਹਿੰਦੀ ਹੈ ਕਿ ਜੀ ਕਾਨੂੰਨ ਮੁਤਾਬਕ ਸਾਰਾ ਕੁਝ ਹੋ ਰਿਹਾ ਹੈ। ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਜਦੋਂ ਪੰਜਾਬ 'ਚ ਆ ਕੇ ਰੈਲੀਆਂ ਤੇ ਮੀਟਿੰਗਾਂ ਨੂੰ ਸੰਬੋਧਨ ਕਰਦੇ ਆ, ਉਹ ਕਹਿੰਦੇ ਮੈਂ ਪੰਜਾਬ ਦੇ ਨਾਲ ਖੜਾ, ਪੰਜਾਬ ਦੇ ਭਲੇ ਲਈ ਸਾਰਾ ਕੁਝ ਕਰਿਆ ਜਾਏਗਾ। ਪਰ ਜਦੋਂ ਪੰਜਾਬ ਵਾਲੇ ਐਸਜੀਪੀਸੀ, ਧਾਰਮਿਕ ਜਥੇਬੰਦੀਆਂ ਡੇਰਾ ਮੁਖੀ ਦੀ ਪਰੋਲ ਤੇ ਇਤਰਾਜ਼ ਉਠਾਉਂਦੇ ਆ, ਤਾਂ ਫਿਰ ਸੈਣੀ ਦੀ ਸਰਕਾਰ ਕਹਿੰਦੀ ਹੈ ਕਿ ਜੀ ਇਹ ਤਾਂ ਨਿਯਮਾਂ ਮੁਤਾਬਕ ਕੀਤਾ ਜਾ ਰਿਹਾ ਹੈ। ਦੇਖੋ, ਜਦੋਂ ਆਪਾਂ ਡੇਰਾ ਮੁਖੀ ਦੇ ਪਰੋਲ ਦੀ ਗੱਲ ਕਰਦੇ ਹਾਂ ਤਾਂ ਇਹਦੇ ਬਾਰੇ ਤਕਰੀਬਨ ਬਹੁਤ ਵੱਡੀ ਪੱਧਰ ਤੇ ਇਤਰਾਜ਼ ਵੀ ਉੱਠਦੇ ਆ, ਸਵਾਲ ਵੀ ਉੱਠਦੇ ਆ ਕਿ ਸਿੱਧੇ ਤੌਰ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਾਲ ਤੰਦਾਂ ਜੁੜਦੀਆਂ ਜਾ ਕੇ, ਤਾਂ ਫਿਰ ਕਿਉਂ ਇਹਨਾਂ ਨੂੰ ਪੈਰੋਲ ਦਿੱਤੀ ਜਾਂਦੀ ਹੈ ਵਾਰ-ਵਾਰ? ਇਹਦਾ ਜਵਾਬ ਵੀ ਵਾਰ-ਵਾਰ ਇੱਕੋ ਹੀ ਹੁੰਦਾ ਹੈ ਸਰਕਾਰ ਹਰਿਆਣਾ ਵੱਲੋਂ ਕਿ ਜੀ ਕਾਨੂੰਨ ਮੁਤਾਬਕ ਬਣਦੀ ਹੈ ਕਾਰਵਾਈ, ਇਸ ਕਰਕੇ ਉਹਨਾਂ ਨੂੰ ਪੈਰੋਲ ਮਿਲਦੀ ਹੈ, ਕਾਨੂੰਨ ਮੁਤਾਬਕ ਉਹਨਾਂ ਦਾ ਹੱਕ ਬਣਦਾ ਹੈ। ਸੋ ਇਹ ਕੋਈ ਪਹਿਲੀ ਵਾਰ ਨਹੀਂ, ਜਿੱਦਾਂ ਤੁਸੀਂ ਵੀ ਜ਼ਿਕਰ ਕੀਤਾ ਹੈ, ਪਿਛਲੇ 8 ਸਾਲਾਂ 'ਚ 15ਵੀਂ ਵਾਰੀ ਪੈਰੋਲ ਹੈ ਤੇ ਇੰਨੇ ਕੁ ਵਾਰੀ ਘੱਟੋ ਘੱਟ ਜਿਹੜਾ ਹੈਗਾ ਐਸਜੀਪੀਸੀ ਤੇ ਹੋਰ ਸਿੱਖ ਜਥੇਬੰਦੀਆਂ ਨੇ ਇਤਰਾਜ਼ ਵੀ ਉਠਾਇਆ ਹੋਏਗਾ ਤੇ ਇੰਨੇ ਕੁ ਵਾਰੀ ਜਵਾਬ ਵੀ ਆਇਆ ਹੋਏਗਾ। ਤੇ ਹੁਣ ਜਦੋਂ ਹਰਿਆਣਾ ਦੇ ਮੁੱਖ ਮੰਤਰੀ ਪੰਜਾਬ ਦੀਆਂ ਰੈਲੀਆਂ 'ਚ ਆ ਕੇ ਸੰਬੋਧਨ ਕਰਦੇ ਆ, ਉਹਨਾਂ ਨੂੰ ਘੱਟੋ ਘੱਟ ਇਸ ਗੱਲ ਤੇ ਵੀ ਜਾਣਕਾਰੀ ਦੇਣੀ ਚਾਹੀਦੀ ਹੈ ਵੀ ਕਾਨੂੰਨ ਦਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮੁੱਦੇ ਤੇ ਜੋ ਕਾਰਵਾਈਆਂ ਹੋ ਗਈਆਂ, ਉਹਦੇ ਜੇ ਸਹਿਯੋਗ ਕਰੂੰ ਤਾਂ ਹੋਰ ਵੀ ਪੰਜਾਬੀ ਇਸ ਗੱਲ ਨੂੰ ਚੰਗਾ ਸਮਝਣਗੇ ਜੀ।
ਜੀ ਸਿੱਧੂ ਸਾਹਿਬ, ਅੱਗੇ ਵਧਦੇ ਹਾਂ, ਸਮਾਂ ਘੱਟ ਹੈ, ਬਟ ਇੱਕ ਸਵਾਲ ਜ਼ਰੂਰ ਪੁੱਛਾਂਗੀ। ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਇਹ ਸਵਾਲ ਹੈ ਵੀ ਹੁਣ ਪੰਜਾਬ ਸਰਕਾਰ ਨੂੰ ਵਿਰੋਧੀ ਪਾਰਟੀਆਂ ਵੱਲੋਂ ਘੇਰਿਆ ਜਾ ਰਿਹਾ ਹੈ ਇਸ ਮਾਮਲੇ ਨੂੰ ਲੈ ਕੇ, ਇਸ ਬਾਰੇ ਕੀ ਵਿਚਾਰ ਨੇ?
ਦੇਖੋ, ਅਮਨ ਕਾਨੂੰਨ ਦੀ ਸਥਿਤੀ ਦਾ ਜਿਹੜਾ ਮੁੱਦਾ ਹੈ, ਬੜਾ ਸੰਵੇਦਨਸ਼ੀਲ ਮਾਮਲਾ ਬਣ ਗਿਆ ਇਹ ਵੀ। ਇੱਕ ਦਿਨ ਪਹਿਲਾਂ ਜਿਹੜਾ ਤਰਨਤਾਰਨ 'ਚ ਜਰਮਨ ਸਿੰਘ ਨਾਂ ਦਾ ਇੱਕ ਸਰਪੰਚ ਸੀ ਵਲਟੋਹਾ ਪਿੰਡ ਦਾ, ਉਹਦਾ ਵਿਆਹ ਦੇ ਵਿੱਚ ਸ਼ਰੇਆਮ ਆ ਕੇ ਜਿਹੜਾ ਕੁਝ ਲੋਕਾਂ ਨੇ ਉਹਦੇ ਸਿਰ 'ਚ ਗੋਲੀਆਂ ਮਾਰੀਆਂ ਤੇ ਮੌਤ ਦੇ ਘਾਟ ਉਤਾਰ ਦਿੱਤਾ। ਹੁਣ ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ ਹੁਸ਼ਿਆਰਪੁਰ ਦੇ ਇਦਾਂ ਇੱਕ ਪਿੰਡ ਦੀ ਘਟਨਾ ਹੈ, ਉੱਥੇ ਵੀ ਇੱਕ ਸਰਪੰਚ ਨੂੰ ਲੋਕਾਂ ਨੇ ਕੁੱਟਿਆ ਤੇ ਗੰਭੀਰ ਜ਼ਖਮੀ ਕਰ ਦਿੱਤਾ।
ਜੀ।
ਇਸ ਤੋਂ ਪਹਿਲਾਂ ਵਿਰੋਧੀ ਕਹਿ ਰਹੇ ਕਿ ਮੋਗਾ ਦੇ ਵਿੱਚ ਜਿਸ ਤਰ੍ਹਾਂ ਦੀ ਗੋਲੀ ਚੱਲ ਕੇ ਬੰਦਾ ਹਲਾਕ ਹੋਇਆ, ਮੋਹਾਲੀ ਦੀ ਗੱਲ ਕਰਦੇ ਆ ਕਿ ਮੋਹਾਲੀ 'ਚ ਕਬੱਡੀ ਖਿਡਾਰੀ ਨਾਲ ਇਦਾਂ ਵਾਪਰਿਆ। ਸੋ ਵਿਰੋਧੀ ਧਿਰਾਂ ਤਾਂ ਸਪਸ਼ਟ ਤੌਰ ਤੇ ਸਰਕਾਰ ਨੂੰ ਘੇਰਦੀਆਂ ਨਜ਼ਰ ਆ ਹੀ ਰਹੀਆਂ, ਪਰ ਸਰਕਾਰ ਕਹਿੰਦੀ ਹੈ ਕਿ ਅਸੀਂ ਅਮਨ ਕਾਨੂੰਨ ਦੀ ਸਥਿਤੀ ਨੂੰ ਕਾਬੂ 'ਚ ਰੱਖਣ ਲਈ ਜੋ ਪਿਛਲੀਆਂ ਸਰਕਾਰਾਂ ਵੇਲੇ ਦੀ ਵਿਗੜੀ ਹੈ ਯਤਨ ਕਰ ਰਹੇ ਹਾਂ ਔਰ ਉਮੀਦ ਕਰਦੇ ਹਾਂ ਕਿ ਸਥਿਤੀ ਸੁਧਰੇਗੀ। ਖਾਸ ਤੌਰ ਤੇ ਮੈਂ aamadmiparty ਦੇ ਜਿਹੜੇ ਪ੍ਰਧਾਨ ਹੈ, ਕੈਬਨਿਟ ਮੰਤਰੀ ਵੀ ਅਮਨ ਅਰੋੜਾ
ਜੀ,
ਉਹ ਅੱਜ ਆਪਾਂ ਤਰਨਤਾਰਨ ਦੇ ਇਹਨਾਂ ਦੇ ਸਰਪੰਚ ਦੀ ਗੱਲ ਕਰਦੇ ਹਾਂ, ਉਹ aamadmiparty ਨਾਲ ਸੰਬੰਧ ਰੱਖਦੇ ਸੀ, ਉੱਥੇ ਗਏ ਵੀ, ਉਹਨਾਂ ਨੇ ਮੀਡੀਆ 'ਚ ਗੱਲਬਾਤ ਕੀਤੀ ਵੀ ਹੈ ਜਾ ਕੇ ਅਮਨ ਅਰੋੜਾ ਨੇ। ਉਹ ਕਹਿੰਦੇ ਦੇਖੋ, ਅਸੀਂ ਤਾਂ ਜਿਹੜਾ ਗਲਤ ਅਨਸਰ ਉਹਨਾਂ ਦੇ ਖਿਲਾਫ ਸਖਤੀ ਨਾਲ ਪੇਸ਼ ਆ ਹੀ ਰਹੇ ਹਾਂ ਪਰ ਸਵਾਲ ਇਹ ਪੈਦਾ ਹੁੰਦਾ ਵੀ ਇਸ ਮਾਮਲੇ 'ਚ ਕੇਂਦਰ ਤੇ ਦੂਜੇ ਸੂਬਿਆਂ ਜਿਹੜੇ ਇਦਾਂ ਦੇ ਕੋਈ ਅਪਰਾਧੀ ਬੈਠੇ ਆ, ਉਹਦੇ ਸਾਨੂੰ ਸਹਿਯੋਗ ਨਹੀਂ ਮਿਲ ਰਿਹਾ।
ਜੀ,
ਉਹ ਕਹਿੰਦੇ ਕੇਂਦਰ ਨੇ ਆਪਣੀਆਂ ਜੇਲ੍ਹਾਂ 'ਚ ਜਿਹੜੇ ਅਪਰਾਧੀਆਂ ਨੂੰ ਬਹਾਇਆ ਵਾ, ਜੇ ਅਸੀਂ ਉਹਨਾਂ ਤੋਂ ਪੁੱਛਗਿੱਛ ਕਰਨਾ ਚਾਹੁੰਦੇ ਹਾਂ ਤਾਂ ਕਹਿੰਦੇ ਵੀ ਕਰ ਨਹੀਂ ਸਕਦੇ। ਸੋ ਉਹਨਾਂ ਨੇ ਕੇਂਦਰ ਦੇ ਸਿਰ ਵੀ ਠੀਕਰਾ ਭੰਨਿਆ ਕਿ ਪੰਜਾਬ ਦੀ ਸਥਿਤੀ ਜੇ ਕਿਤੇ ਵਿਗੜੀ ਹੈ ਜਾਂ ਵਿਗੜਦੀ ਨਜ਼ਰ ਆ ਰਹੀ ਹੈ ਤਾਂ ਕੇਂਦਰ ਦਾ ਜਿਹੜਾ ਸਹਿਯੋਗ ਨਾ ਕਰਨਾ ਉਹ ਵੀ ਸਿੱਧੇ ਤੌਰ ਤੇ ਜ਼ਿੰਮੇਵਾਰ ਹੈ। ਇਹ ਵੱਖਰੀ ਗੱਲ ਹੈ ਕਿ ਭਾਜਪਾ ਲਗਾਤਾਰ ਇਹ ਕਹਿੰਦੀ ਆ ਰਹੀ ਹੈ ਕਿ aamadmiparty ਕਰਕੇ ਪੰਜਾਬ 'ਚ ਅਮਨ ਕਾਨੂੰਨ ਦੀ ਸਥਿਤੀ ਵਿਗੜੀ ਹੈ, ਅਸੀਂ ਆਵਾਂਗੇ ਤਾਂ ਸਥਿਤੀ ਸੁਧਰੇਗੀ। ਸੋ ਦੋਸ਼ ਪ੍ਰਤੀ ਦੋਸ਼ ਲੱਗ ਰਿਹਾ, ਵਿਰੋਧੀ ਧਿਰਾਂ ਸਰਕਾਰ ਨੂੰ ਘੇਰਦੀਆਂ ਤੇ ਸਰਕਾਰ ਇਹ ਵੀ ਕਹਿ ਰਹੀ ਹੈ ਕਿ ਜੋ ਪਿਛਲੀਆਂ ਸਰਕਾਰਾਂ ਵੇਲੇ ਦੇ ਕੰਡੇ ਬੀਜੇ ਅਸੀਂ ਤਾਂ ਉਹ ਚੁਗਣ ਲੱਗੇ ਹੋਏ ਹਾਂ। ਪਰ ਪੰਜਾਬੀ ਇਹ ਜ਼ਰੂਰ ਚਾਹੁੰਦੇ ਆ ਜ਼ਿੰਮੇਵਾਰ ਕੋਈ ਵੀ ਹੋਵੇ, ਪੰਜਾਬ ਅਮਨ ਸ਼ਾਂਤੀ ਦੇ ਦੌਰ ਚੋਂ ਗੁਜ਼ਰਨਾ ਚਾਹੀਦਾ ਹੈ। ਜੀ
ਜੀ, ਅੱਜ ਲਈ ਇੰਨਾ ਹੀ। ਸਿੱਧੂ ਸਾਹਿਬ, ਸਾਡੇ ਨਾਲ ਜੁੜਨ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ।
ਮਿਹਰਬਾਨੀ।
ਜਾਣ ਤੋਂ ਪਹਿਲਾਂ ਦਰਸ਼ਕਾਂ ਨੂੰ ਦੱਸ ਦਈਏ ਵੀ ਚੰਡੀਗੜ੍ਹ ਦੇ ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਕੀਤੇ ਗਏ ਨੇ। ਕਿਹਾ ਗਿਆ ਹੈ ਵੀ ਗਰਜ ਤੂਫਾਨ ਦੇ ਨਾਲ ਨਾਲ ਬਿਜਲੀ ਤੇ ਧੁੰਦ ਵਧਣ ਦੀ ਵੀ ਸੰਭਾਵਨਾ ਦਿਖ ਰਹੀ ਹੈ। ਇਹਦੇ ਵਿੱਚ ਅੰਮ੍ਰਿਤਸਰ, ਕਪੂਰਥਲਾ, ਜਲੰਧਰ ਅਤੇ ਫਤਿਹਗੜ੍ਹ ਸਾਹਿਬ ਵਰਗੇ ਜ਼ਿਲ੍ਹੇ ਜੋ ਨੇ ਉਹ ਆਉਂਦੇ ਨੇ, ਜਿਨ੍ਹਾਂ ਤੇ ਕਾਫੀ ਪ੍ਰਭਾਵ ਪਵੇਗਾ। ਇਸ ਵਿੱਚ ਅਲਰਟ ਦੇ ਨਾਲ ਨਾਲ ਸੁਰੱਖਿਅਤ ਤੇ ਸਤਰਕ ਰਹਿਣ ਦੀ ਵੀ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ। ਅੱਜ ਲਈ ਇੰਨਾ ਹੀ। ਉਮੀਦ ਕਰਦੇ ਹਾਂ ਤੁਹਾਨੂੰ ਇਹ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।